ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦੇ ਬੋਝੇ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸ਼ਾਲੂ ਪਾਟਾ ਹੋ, ਸ਼ਾਲੂ ਕੌਣ ਸਮੇਟੇ ਹੋ, ਚਾਚਾ ਗਾਲੀ ਦੇਸੇ ਹੋ, ਚਾਚੇ ਚੂਰੀ ਕੁੱਟੀ ਹੋ, ਜ਼ਿਮੀਂਦਾਰਾਂ ਲੁੱਟੀ ਹੋ, ਜ਼ਿਮੀਂਦਾਰ ਸਦਾਓ ਹੋ, ਗਿਣ ਗਿਣ ਪੋਲੇ ਲਾਓ ਹੋ, ਇੱਕ ਪੋਲਾ ਘਟ ਗਿਆ, ਜ਼ਿਮੀਂਦਾਰ ਨੱਸ ਗਿਆ, ਜ਼ਿਮੀਂਦਾਰ ਨੱਸ ਗਿਆ। ਸੋ ਸਤਿ ਸ੍ਰੀ ਅਕਾਲ ਦੋਸਤੋ, ਅੱਜ ਲੋਹੜੀ ਦੇ ਤਿਉਹਾਰ ਤੇ ਆਪ ਸਭ ਨੂੰ ਢੇਰ ਸਾਰੀਆਂ ਮੁਬਾਰਕਾਂ। ਤੇ ਜੋ ਤੁਹਾਡੇ ਸਾਹਮਣੇ ਗੀਤ ਪੇਸ਼ ਕੀਤਾ ਹੈ, ਹਰ ਲੋਹੜੀ ਦੇ ਤਿਉਹਾਰ ਦੇ ਉੱਤੇ ਵੱਡੇ ਵੱਡੇ ਢਾਣਿਆਂ ਵੱਲੋਂ ਤੇ ਢਾਣੀਆਂ ਵੱਲੋਂ, ਯਾਨੀ ਕਿ ਲੜਕਿਆਂ ਵੱਲੋਂ ਤੇ ਲੜਕੀਆਂ ਵੱਲੋਂ ਲੋਹੜੀ ਦੇ ਤਿਉਹਾਰ ਦੇ ਉੱਤੇ ਲੋਹੜੀ ਮੰਗੀ ਜਾਂਦੀ ਸੀ। ਤੇ ਉਹ ਢਾਣਿਆਂ ਦਾ ਕੀ ਮਤਲਬ ਸੀ, ਕੀ ਮਕਸਦ ਸੀਗਾ, ਕਿਉਂ ਉਹਨਾਂ ਨੂੰ ਇਹ ਲੋਹੜੀ ਦੇ ਉੱਤੇ ਜਿਹੜਾ ਵਾ ਅਜਿਹੇ ਗੀਤ ਦੀ ਲੋੜ ਪਈ, ਤੇ ਉਹ ਗੀਤ ਵਿਚਲਾ ਸੁੰਦਰੀ ਮੁੰਦਰੀ ਕੌਣ ਸੀ ਤੇ ਜਿਹੜਾ ਦੁੱਲਾ ਭੱਟੀ ਵਾਲਾ ਕੌਣ ਸੀ, ਤੇ ਇਹਨਾਂ ਦੇ ਸ਼ਾਲੂ ਤੋਂ ਕੀ ਅਰਥ ਸੀਗਾ, ਸਾਰਾ ਜਿਹੜਾ ਇੱਕ ਤੁਹਾਡੇ ਇੱਕ ਕਹਾਣੀ ਦੇ ਰੂਪ ਦੇ ਵਿੱਚ ਜਿਹੜਾ ਕਿ ਲੈ ਕੇ ਆ ਰਹੇ ਹਾਂ। ਦੱਸ ਰਹੇ ਹਾਂ ਕਿ ਲੋਹੜੀ ਪੰਜਾਬ ਵਿੱਚ ਮਨਾਏ ਜਾਂਦੇ ਤਿਉਹਾਰਾਂ ਵਿੱਚੋਂ ਪ੍ਰਮੁੱਖ ਲੋਹੜੀ ਦਾ ਤਿਉਹਾਰ ਹੈ। ਲੋਹੜੀ ਦਾ ਇਹ ਸ਼ਬਦ ਲੋਹੀ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਮੀਂਹ ਪੈਣਾ ਜਾਂ ਫਸਲਾਂ ਦਾ ਖਿੜਨਾ। ਮੰਨਿਆ ਜਾਂਦਾ ਹੈ ਕਿ ਜੇ ਲੋਹੜੀ ਦੇ ਸਮੇਂ ਮੀਂਹ ਨਾ ਪਵੇ ਤਾਂ ਠੰਡ, ਕੋਹਰਾ ਵਧਣ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਇੱਕ ਹੋਰ ਵਿਚਾਰ ਅਨੁਸਾਰ ਲੋਹੜੀ ਦਾ ਪਹਿਲਾ ਸ਼ਬਦ ਤਿਲ ਰੋੜੀ, ਭਾਵ ਤਿਲ ਰੋੜੀ ਸੀ, ਜਿਸ ਤੋਂ ਵਿਗੜੇ ਹੋਏ ਪਹਿਲਾਂ ਤਿਲੋੜੀ ਬਣਿਆ, ਤਿਲੋੜੀ ਅਤੇ ਫਿਰ ਬਣਿਆ ਲੋਹੜੀ। ਅੱਜ ਲੋਹੜੀ ਦਾ ਤਿਉਹਾਰ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਉਸ ਲੋਹੜੀ ਦੇ ਤਿਉਹਾਰ ਦੇ ਉੱਤੇ ਇੱਕ ਕਥਾ ਅਨੁਸਾਰ ਲੋਹੜੀ ਦਾ ਨਾਂ ਲੋਹੀ ਦੇਵੀ ਔਰਤ ਸੀ, ਜਿਸ ਨੇ ਇੱਕ ਰਾਖਸ਼ ਨੂੰ ਮਾਰਿਆ ਸੀਗਾ। ਹੁਣ ਲੋਹੜੀ ਦੀ ਕਥਾ ਨੂੰ ਜਾਣੇ ਤੋਂ ਬਗੈਰ ਲੋਹੜੀ ਤੋਂ ਕੁਝ ਦਿਨ ਪਹਿਲਾਂ ਹੀ ਬੱਚੇ ਲੋਹੜੀ ਮੰਗਣ ਲੱਗ ਪੈਂਦੇ ਹਨ। ਹੁਣ ਲੋਹੜੀ ਮੰਗਣ ਦਾ ਰਿਵਾਜ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ ਹੈ। ਜਿਸ ਘਰ ਵਿੱਚ ਲੜਕਾ ਪੈਦਾ ਹੋਇਆ ਹੋਵੇ ਜਾਂ ਨਵਾਂ ਵਿਆਹ ਹੋਇਆ ਹੋਵੇ, ਉਹ ਮੂੰਗਫਲੀ, ਰਿਉੜੀਆਂ, ਚਿਰਵੜੇ, ਗੱਚਕ, ਮੱਕੀ ਦੇ ਦਾਣੇ, ਗੁੜ ਆਦਿ ਵੰਡਦੇ ਹਨ। ਪਰ ਅੱਜ ਕੱਲ੍ਹ ਲੋਹੜੀ ਮੰਗਣ ਵਾਲਿਆਂ ਨੂੰ ਨਗਦ ਪੈਸੇ ਵੀ ਦਿੱਤੇ ਜਾਂਦੇ ਹਨ। ਘਰ ਵਿੱਚ ਗੰਨੇ ਦੇ ਰਸ ਦੀ ਖੀਰ ਬੜੇ ਚਾਵਾਂ ਨਾਲ ਬਣਾਈ ਜਾਂਦੀ ਹੈ। ਰਾਤ ਨੂੰ ਅੱਗ ਬਾਲ ਕੇ ਭੁੱਗਾ ਸੇਕਿਆ ਜਾਂਦਾ ਹੈ। ਆਂਢੀ ਗੁਆਂਢੀ ਇਕੱਠੇ ਹੋ ਕੇ ਖੁਸ਼ੀ ਦੇ ਗੀਤ ਵੀ ਗਾਉਂਦੇ ਹਨ। ਕੋਈ ਸਮਾਂ ਇਹੋ ਜਿਹਾ ਸੀ ਕਿ ਲੋਕ ਧੀਆਂ ਜੰਮਣ ਤੋਂ ਡਰਦੇ ਸਨ ਜਾਂ ਜਨਮ ਲੈਂਦੇ ਸਾਰ ਹੀ ਲੜਕੀ ਦਾ ਕਤਲ ਕਰ ਦਿੰਦੇ ਸਨ, ਕਿਉਂਕਿ ਰਾਖਸ਼ ਬੁੱਧੀ ਵਾਲੇ ਲੋਕ ਪਹਿਲਾਂ ਵੀ ਸੀ ਤੇ ਅੱਜ ਵੀ ਨੇ। ਲੋਕਾਂ ਨੂੰ ਕੋਈ ਲੌਹ ਲਿਹਾਜ਼ ਨਹੀਂ ਸੀ, ਸ਼ਰਮ ਧਰਮ ਨਹੀਂ ਸੀ। ਕਿਸੇ ਰਾਖਸ਼ ਬੁੱਧੀ ਲੋਕਾਂ ਨੇ ਜਨਮ ਲਿਆ, ਉੱਥੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਲੇ ਮਨੁੱਖਾਂ ਨੇ ਵੀ ਜਨਮ ਲਿਆ। ਕਿਸੇ ਸਮੇਂ ਅਜਿਹੇ ਹਾਲਾਤ ਬਣੇ ਕਿ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਧੀਆਂ ਨੂੰ ਵੇਚਿਆ ਗਿਆ, ਉਹਨਾਂ ਦੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ ਗਏ। ਹੌਲੀ ਹੌਲੀ ਲੜਕਿਆਂ ਦੇ ਮੁਕਾਬਲੇ ਲੜਕੀਆਂ ਦੀ ਗਿਣਤੀ ਬਹੁਤ ਘੱਟ ਹੋਣੀ ਸ਼ੁਰੂ ਹੋ ਗਈ। ਸਮਾਂ ਬਦਲਿਆ, ਗਿਆਨ ਤੇ ਵਿਗਿਆਨ ਨਾਲ ਲੋਕਾਂ ਦੀ ਸੋਚ ਦੇ ਵਿੱਚ ਕਾਫੀ ਵਾਧਾ ਹੋਇਆ।
ਲੜਕਿਆਂ ਦੇ ਮੁਕਾਬਲੇ ਲੜਕੀਆਂ ਦੀ ਘਟ ਰਹੀ ਗਿਣਤੀ ਨੂੰ ਵੇਖ ਕੇ ਚਿੰਤਤ ਲੋਕਾਂ ਤੇ ਸਮਾਜ ਸੇਵੀ ਜਥੇਬੰਦੀਆਂ ਅਤੇ ਆਮ ਲੋਕਾਂ ਵੱਲੋਂ ਲੜਕੀਆਂ ਦੀ ਵੀ ਲੋਹੜੀ ਮਨਾਉਣ ਦੀ ਪਿਰਤ ਪਾਉਣੀ ਸ਼ੁਰੂ ਕਰ ਦਿੱਤੀ, ਜੋ ਅੱਜ ਵੀ ਲੜਕੀਆਂ ਦੀ ਲੋਹੜੀ ਬੜੇ ਚਾਵਾਂ ਦੇ ਨਾਲ ਮਨਾਈ ਜਾਂਦੀ ਹੈ। ਪੰਜਾਬ ਦੇ ਚਾਰ ਮਸ਼ਹੂਰ ਲੋਕ ਨਾਇਕ ਹੋਏ ਨੇ ਜੱਗਾ ਡਾਕੂ, ਜਿਉਣਾ ਮੋੜ, ਸੁੱਚਾ ਸੂਰਮਾ ਤੇ ਦੁੱਲਾ ਭੱਟੀ। ਦੁੱਲਾ ਭੱਟੀ ਉਰਫ ਅਬਦੁੱਲਾ ਖਾਨ ਭੱਟੀ ਵਿੱਚੋਂ ਸਭ ਤੋਂ ਪਹਿਲਾਂ ਦੁੱਲਾ ਭੱਟੀ ਹੋਇਆ ਹੈ। ਦੁੱਲੇ ਭੱਟੀ ਦਾ ਜਨਮ 1569 ਈਸਵੀ ਨੂੰ ਮਾਈ ਲੱਧੀ ਦੀ ਕੁੱਖੋਂ ਅਤੇ ਪਿਤਾ ਰਾਏ ਫਰੀਦ ਖਾਨ ਭੱਟੀ ਦੇ ਘਰ ਹੋਇਆ, ਜੋ ਪਿੰਡ ਭੱਟੀਆਂ ਦਾ ਸਰਦਾਰ ਸੀਗਾ। ਦੁੱਲੇ ਦਾ ਪਿੰਡ ਭੱਟੀਆਂ ਲਾਹੌਰ ਇਸਲਾਮਾਬਾਦ ਰੋਡ ਤੇ ਸਥਿਤ ਦੱਸਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਦੁੱਲੇ ਭੱਟੀ ਦਾ ਜਨਮ ਉਸ ਦਿਨ, ਜਿਸ ਦਿਨ ਜਨਮ ਹੋਇਆ, ਉਸ ਦਿਨ ਅਕਬਰ ਜਿਹੜਾ ਰਾਜਾ ਸੀਗਾ, ਉਹਦੇ ਘਰ ਵੀ ਇੱਕ ਸ਼ੇਖੂ ਨਾਮ ਦੇ ਬੱਚੇ ਨੇ ਜਨਮ ਲਿਆ। ਰਾਜੇ ਅਕਬਰ ਨੇ ਨਜੂਮੀਆਂ ਦੇ ਕਹਿਣ ਦੇ ਉੱਤੇ ਦੱਸਿਆ ਕਿ ਤੁਹਾਡਾ ਪੁੱਤਰ ਵੱਡਾ ਹੋ ਕੇ ਅਮਨ ਪਸੰਦ, ਇਨਸਾਫ ਪਸੰਦ ਤੇ ਬਹਾਦਰ ਸੂਰਮਾ ਬਣੇਗਾ, ਜੇਕਰ ਇਸ ਨੂੰ ਉਸ ਮਾਂ ਦਾ ਦੁੱਧ ਪਿਲਾਇਆ ਜਾਵੇ ਜੋ ਉਸੇ ਦਿਨ, ਉਸੇ ਰਾਤ, ਉਸੇ ਪਹਿਰ ਵਿੱਚ ਜਨਮਿਆ ਹੋਵੇ। ਪੜਤਾਲ ਕਰਨ ਤੇ ਪਤਾ ਲੱਗਾ ਕਿ ਜਿਸ ਫਰੀਦ ਭੱਟੀ ਨੂੰ ਰਾਜੇ ਨੇ ਮਾਰਿਆ ਸੀਗਾ, ਉਸੇ ਦੀ ਪਤਨੀ ਦੇ ਘਰ ਉਸੇ ਦਿਨ ਐਤਵਾਰ ਪੁੱਤ ਜਨਮਿਆ। ਰਾਜੇ ਨੇ ਆਪਣੇ ਪੁੱਤਰ ਸ਼ੇਖੂ ਨੂੰ ਦੁੱਲੇ ਭੱਟੀ ਦੀ ਮਾਂ ਮਾਈ ਲੋਧੀ ਕੋਲ ਪਾਲਣ ਪੋਸ਼ਣ ਲਈ ਭੇਜ ਦਿੱਤਾ। ਦੁੱਲਾ ਤੇ ਸ਼ੇਖੂ ਦੋਵੇਂ ਮਾਈ ਲੱਧੀ ਦਾ ਦੁੱਧ ਚੁੰਘਦੇ ਹੋਏ ਸੋਹਣੇ ਸਹਿਲ ਛਬੀਲੇ ਸਕੇ ਭਰਾਵਾਂ ਵਾਂਗ ਜਵਾਨ ਹੋਏ। ਇਕੱਠੇ ਕੁਸ਼ਤੀ ਕਰਦੇ, ਤੀਰ ਅੰਦਾਜ਼ੀ ਕਰਦੇ, ਘੋੜ ਸਵਾਰੀ ਕਰਦੇ। ਤਕਰੀਬਨ 12 ਸਾਲ ਦੀ ਉਮਰ ਹੋਣ ਉਪਰੰਤ ਦੁੱਲੇ ਤੇ ਸ਼ੇਖੂ ਨੂੰ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਬੁਲਾ ਲਿਆ। ਉਸ ਨੇ ਦੋਹਾਂ ਦੀ ਤੀਰ ਅੰਦਾਜ਼ੀ, ਘੋੜ ਸਵਾਰੀ ਤੇ ਤਲਵਾਰਬਾਜ਼ੀ ਦੇ ਮੁਕਾਬਲੇ ਕਰਾਏ, ਜਿਸ ਵਿੱਚ ਹਰ ਵਾਰ ਦੁੱਲਾ ਭੱਟੀ ਹੀ ਜਿੱਤਦਾ ਰਿਹਾ। ਰਾਜੇ ਨੇ ਦੁਖੀ ਹੋ ਕੇ ਮਾਈ ਲੱਧੀ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ, ਗੁੱਸੇ ਹੋ ਕੇ ਪੁੱਛਿਆ, "ਤੇਰਾ ਦੁੱਲਾ ਸੂਰਮਾ ਕਿਉਂ ਤੇ ਮੇਰਾ ਪੁੱਤਰ ਹਾਰਨ ਵਾਲਾ ਕਿਉਂ ਬਣਿਆ? ਤੂੰ ਜ਼ਰੂਰ ਕੋਈ ਨਾ ਕੋਈ ਪਰਵਰਿਸ਼ ਦੇ ਵਿੱਚ ਵਿਤਕਰਾ ਕੀਤਾ ਹੋਵੇਗਾ, ਤੂੰ ਕਮੀ ਕੀਤੀ ਹੋਵੇਗੀ, ਤੇਰਾ ਪੁੱਤਰ ਦਲੇਰ ਤੇ ਮੇਰਾ ਪੁੱਤਰ ਦਲੇਰ ਨਹੀਂ ਬਣ ਸਕਿਆ।" ਮਾਈ ਲੱਧੀ ਨੇ ਜਵਾਬ ਦਿੱਤਾ ਕਿ ਸੱਜੇ ਪਾਸੇ ਤੋਂ ਦੁੱਲੇ ਨੂੰ ਤੇ ਖੱਬੇ ਪਾਸੇ ਤੋਂ ਸ਼ੇਖੂ ਨੂੰ ਦੁੱਧ ਪਿਲਾਉਂਦੀ ਰਹੀ ਹਾਂ, ਮੈਂ ਕੋਈ ਵਿਤਕਰਾ ਨਹੀਂ ਕੀਤਾ, ਮੈਂ ਮਾਂ ਵਾਲਾ ਸਲੂਕ ਕੀਤਾ ਤੇ ਮਾਂ ਹੁੰਦਿਆਂ ਦੋਵਾਂ ਬੱਚਿਆਂ ਦਾ ਪਾਲਣ ਪੋਸ਼ਣ ਬਿਲਕੁਲ ਸਹੀ ਕੀਤਾ ਹੈ। ਰਾਜੇ ਨੇ ਗੁੱਸੇ ਤੇ ਕਾਬੂ ਕਰਦੇ ਹੋਏ ਸੋਚ ਵਿਚਾਰ ਕਰਦਿਆਂ ਕਿਹਾ ਕਿ ਮੈਂ ਤੇਰਾ ਕਸੂਰ ਮਾਫ਼ ਕਰਦਾ ਹਾਂ, ਕਿਉਂਕਿ ਤੂੰ ਮੇਰੇ ਪੁੱਤਰ ਸ਼ੇਖੂ ਨੂੰ ਦੁੱਧ ਪਿਲਾਇਆ ਤੇ ਉਹਦਾ ਪਾਲਣ ਪੋਸ਼ਣ ਕੀਤਾ ਹੈ। ਮਾਈ ਲੱਧੀ ਨੇ ਦੁੱਲੇ ਨੂੰ ਕਾਜੀ ਕੋਲ ਪੜ੍ਹਨ ਲਈ ਭੇਜਿਆ। ਕਾਜੀ ਦੀ ਧਰਮ ਪ੍ਰਤੀ ਕੱਟੜਤਾ, ਪੜ੍ਹਾਈ ਤੋਂ ਤੰਗ ਆ ਕੇ ਦੁੱਲੇ ਨੇ ਉਸ ਨੂੰ ਕੁੱਟਮਾਰ ਕਰਕੇ ਜਿਹੜਾ ਕਾਜੀ ਨੂੰ ਭਜਾ ਦਿੱਤਾ। ਦੁੱਲੇ ਦੇ ਜਨਮ ਤੋਂ ਪਹਿਲਾਂ ਜਦੋਂ ਅਕਬਰ ਬਾਦਸ਼ਾਹ ਨੇ ਪਰਜਾ ਤੋਂ ਜਬਰੀ ਮਾਮਲਾ ਗਰਾਹੁਣਾ ਸ਼ੁਰੂ کیتا سی ਤਾਂ ਦੁੱਲੇ ਦੇ ਬਾਪ ਅਤੇ ਦਾਦਾ ਵੱਲੋਂ ਮਾਲੀਆ ਨਾ ਦੇਣ ਦਾ ਸਖ਼ਤ ਵਿਰੋਧ ਕੀਤਾ ਗਿਆ ਸੀਗਾ। ਅਕਬਰ ਨੇ ਉਹਨਾਂ ਦੇ ਸਿਰ ਵੱਢ ਕੇ ਘਾਹ ਫੂਸ ਭਰ ਕੇ ਦਿੱਲੀ ਦੇ ਇੱਕ ਕਿਲ੍ਹੇ ਦੇ ਉੱਤੇ ਬਾਹਰ ਉਹਨਾਂ ਨੂੰ ਟੰਗਵਾ ਦਿੱਤਾ, ਤਾਂ ਜੋ ਉਸ ਰਾਜੇ ਦੇ ਅੱਗੇ ਕੋਈ ਵੀ ਸਿਰ ਨਾ ਚੁੱਕ ਸਕੇ ਤੇ ਉਹ ਮਾਲੀਆ ਦੇਣ ਤੋਂ ਡਰਦੇ ਉਹਨਾਂ ਨੂੰ ਮਾਲੀਆ ਦੇ ਜਾਣ। ਇੱਕ ਦਿਨ ਦੁੱਲਾ ਗਲੇਲ ਨਾਲ ਨੰਦੀ ਮਰਾਸਣ ਦਾ ਘੜਾ ਤੋੜ ਦਿੰਦਾ ਹੈ ਤੇ ਨੰਦੀ ਮਰਾਸਣ ਉਸ ਨੂੰ ਮਿਹਣਾ ਮਾਰਦੀ ਹੈ ਕਿ ਤੂੰ ਜੇ ਇੰਨਾ ਹੀ ਸੂਰਮਾ ਹੈ ਤੇ ਆਪਣੇ ਪਿਓ ਦਾਦੇ ਦੇ ਕਤਲ ਦਾ ਬਦਲਾ ਕਿਉਂ ਨਹੀਂ ਲੈ ਲੈਂਦਾ? ਸਾਡੇ ਘੜੇ ਭੰਨਦਾ ਫਿਰਦਾ, ਉਹਨਾਂ ਦੇ ਸਿਰ ਭੰਨ ਕੇ ਵਿਖਾ। ਤੇ ਪਿਓ ਦਾਦੇ ਦਾ ਕਤਲ ਦਾ ਬਦਲਾ ਲੈਣ ਲਈ ਆਪਣਾ ਪ੍ਰਣ ਕਰਦਾ ਹੈ ਤੇ ਉਹ ਸੁਣ ਕੇ ਆਪਣੇ ਮਾਂ ਦੇ ਕੋਲ ਜਾ ਕੇ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਉਹਨਾਂ ਦਾ ਕਤਲ ਕਿਵੇਂ ਹੋਇਆ। ਇਹ ਸੁਣ ਕੇ ਦੁੱਲੇ ਦਾ ਕਾਲਜਾ ਮੱਚ ਉੱਠਦਾ ਹੈ ਜਦੋਂ ਮਾਂ ਦੇ ਕੋਲ ਸਾਰੀ ਕਥਾ ਸੁਣਦਾ ਹੈ। ਉਹ ਘਰ ਆਣ ਕੇ ਆਪਣੀ ਮਾਂ ਤੋਂ ਸਾਰੀ ਕਥਾ ਜਾਣਨ ਤੋਂ ਬਾਅਦ ਕਿਹਾ ਕਿ ਮਾਂ, ਮੈਂ ਬੁਜ਼ਦਿਲ ਨਹੀਂ, ਮੈਂ ਪਿਓ ਦਾਦੇ ਦੇ ਕਤਲ ਦਾ ਬਦਲਾ ਜ਼ਰੂਰ ਲਵਾਂਗਾ। ਮਾਂ, ਮੈਨੂੰ ਪਿਓ ਦਾਦੇ ਦੀਆਂ ਕੋਈ ਨਿਸ਼ਾਨੀਆਂ ਦੱਸ। ਮਾਂ ਨੇ ਘਰ ਦੇ ਪਿਛਲੀ ਕੋਠੜੀ ਦੇ ਖੋਲ੍ਹੀ ਤੇ ਦੁੱਲੇ ਦੇ ਬਾਪ ਦਾ ਨੇਜਾ ਅਤੇ ਨਗਾਰਾ ਬਾਹਰ ਕੱਢ ਲਿਆਂਦਾ। ਦੁੱਲੇ ਨੇ ਨਗਾਰੇ ਉੱਤੇ ਇੰਨੀ ਜ਼ੋਰ ਦੀ ਚੋਟ ਲਾਈ ਕਿ ਉਸ ਦੀ ਧਮਕ ਪਿੰਡ ਤੋਂ ਬਾਹਰ ਤੱਕ ਸੁਣਾਈ ਦਿੱਤੀ, ਜੋ ਕਿ ਇੱਕ ਗੁੱਸੇ ਦਾ ਤੇ ਜੰਗ ਦਾ ਪ੍ਰਤੀਕ ਸੀਗਾ। 16 ਵਰ੍ਹਿਆਂ ਪਿੱਛੋਂ ਲੋਕਾਂ ਨੇ ਨਗਾਰੇ ਦੀ ਆਵਾਜ਼ ਸੁਣੀ ਤੇ ਇੱਕ ਸਰਕਾਰ ਨੂੰ ਚੁਣੌਤੀ ਸਮਝਿਆ ਗਿਆ। ਦੁੱਲੇ ਨੇ ਸਾਥੀਆਂ ਨਾਲ ਮਿਲ ਕੇ ਪਹਿਲੀ ਵੰਗਾਰ ਚੰਦੜਾ ਦੇ ਸ਼ਾਹ ਨੂੰ ਲੁੱਟਿਆ। ਦੂਜੀ ਵੰਗਾਰ ਇੱਕ ਸੁਦਾਗਰ ਦੀ ਅਰਬੀ ਘੋੜੇ ਲੁੱਟੇ ਗਏ। ਤੀਜੀ ਵੰਗਾਰ ਮੋਦੇ ਖੱਤਰੀ ਨੂੰ ਲੁੱਟ ਕੇ, ਚੌਥੀ ਵੰਗਾਰ ਅਕਬਰ ਦੀ ਬੇਗਮ ਪਤਨੀ ਜੋ ਕਿ ਮੱਕੇ ਨੂੰ ਜਾ ਰਹੀ, ਉਸ ਨੂੰ ਲੁੱਟ ਕੇ ਉਸ ਦੀ ਗੁੱਤ ਮੁੰਨ ਕੇ ਭਾਜੀ ਪਾਈ, ਜਿਹੜੀ ਕਿ ਅੱਜ ਭਾਜੀ ਦਾ ਰੂਪ ਦੇ ਵਿੱਚ, ਜਿਹੜੀਆਂ ਮਠਿਆਈਆਂ ਦੇ ਰੂਪ ਦੇ ਵਿੱਚ ਭਾਜੀਆਂ ਜਾਂ ਮੂੰਗਫਲੀਆਂ ਰਿਓੜੀਆਂ ਦੇ ਭਾਜੀਆਂ ਭੇਜੀਆਂ ਜਾਂਦੀਆਂ, ਉਹ جیہڑے اوہدے ਬਾਪ ਦਾ, ਦਾਦੇ ਦਾ ਕਤਲ ਕੀਤਾ ਸੀ, ਉਹਨੇ ਉਸ ਬਾਦਸ਼ਾਹ ਦੀ ਪਤਨੀ ਦੀ ਗੁੱਤ ਮੁੰਨ ਕੇ ਉਹ ਭਾਜੀ ਮੋੜੀ ਗਈ, ਜੇਹੜੀ ਭਾਜੀ ਪਾਈ ਗਈ ਸੀ। ਪੰਜਵੀਂ ਵੰਗਾਰ ਈਰਾਨ ਸ਼ਾਹ ਦੇ ਰਾਜੇ ਵੱਲੋਂ ਅਕਬਰ ਨੂੰ ਭੇਜੇ ਤੋਹਫੇ ਰਾਹ ਵਿੱਚ ਲੁੱਟ ਲਏ ਗਏ। ਛੇਵੀਂ ਵੰਗਾਰ ਇਲਾਕੇ ਦੇ ਜਗੀਰਦਾਰ ਬ੍ਰਾਹਮਣਾਂ ਦੀ ਧੀਆਂ ਸੁੰਦਰੀ ਮੁੰਦਰੀ ਨੂੰ ਜਬਰੀ ਰਖੇਲ ਬਣਾ ਕੇ ਰੱਖਣਾ ਚਾਹੁੰਦਾ ਸੀ। ਦੁੱਲਾ ਭੱਟੀ ਜਗੀਰਦਾਰਾਂ ਅੱਗੇ ਡਟ ਗਿਆ ਤੇ ਸੁੰਦਰੀ ਮੁੰਦਰੀ ਨੂੰ ਆਪਣੀ ਧੀ ਬਣਾ ਕੇ ਵਿਆਹੁੰਦਾ ਹੈ। ਸਾਰੇ ਬਰਾਤੀਆਂ ਨੂੰ ਸੇਰ ਸੇਰ ਸ਼ੱਕਰ ਪਾਈ ਜਾਂਦੀ ਹੈ ਤੇ ਉਹਨਾਂ ਨੂੰ ਆਪਣੇ ਰੀਤੀ ਰਿਵਾਜਾਂ ਅਨੁਸਾਰ ਤੋਰਦਾ ਹੈ। ਜਗੀਰਦਾਰ ਦੇ ਗੁੰਡੇ ਕੁੜੀ ਦੇ ਰੱਤੇ ਸ਼ਾਲੂ ਨੂੰ ਹੱਥ ਪਾਉਂਦੇ ਹਨ। ਰੱਤੇ ਸ਼ਾਲੂ ਭਾਵ ਉਹਨਾਂ ਦੀ ਬਰਾਤ ਨੂੰ, ਉਹਨਾਂ ਦੀ ਇੱਜ਼ਤ ਨੂੰ ਹੱਥ ਪਾਉਂਦੇ ਨੇ। ਤੇ ਦੁੱਲੇ ਭੱਟੀ ਨੇ ਸਾਰੇ ਬਦਮਾਸ਼ਾਂ ਨੂੰ ਘੇਰ ਕੇ 100-100 ਛਿੱਤਰ ਮਾਰਦਾ ਹੈ ਤੇ ਜਿੱਥੇ ਹੋ ਦਾ ਲਫ਼ਜ਼ ਦਿੱਤਾ ਜਾਂਦਾ ਹੈ, ਜਦੋਂ ਛਿੱਤਰ ਮਾਰਦੇ ਸੀ ਤੇ ਉਹਨਾਂ ਜਗੀਰਦਾਰਾਂ ਨੂੰ ਕਹਿੰਦਾ ਵੀ ਜੇ ਇੱਕ ਛਿੱਤਰ ਵੱਜੇ ਤੇ ਬੋਲੋ ਹੋ, ਤੇ ਜਿਹੜੇ ਆਲੇ ਦੁਆਲੇ ਛਿੱਤਰ ਮਾਰਨ ਵਾਲੇ ਸੀ ਉਹ ਵੀ ਹੋ ਦਾ ਜਿਹੜਾ ਹੁੰਗਾਰਾ ਦਿੰਦੇ ਸੀਗੇ।
ਅਕਬਰ ਬਾਦਸ਼ਾਹ ਦੇ ਭੇਜੇ ਜਰਨੈਲ ਨਿਜ਼ਾਮੂਦੀਨ 15,000 ਸੈਨਿਕਾਂ ਨਾਲ ਚਾਰ ਲੜਾਈਆਂ ਵਿੱਚ ਸਫਲਤਾ ਨਾ ਹਾਸਲ ਮਿਲਦੀ ਵੇਖ ਕੇ ਦੁੱਲੇ ਦੇ ਅੱਗੇ ਗੋਡੇ ਟੇਕਦਾ ਹੋਇਆ ਧਰਮ ਦਾ ਭਰਾ ਬਣਾ ਕੇ ਧੋਖੇ ਨਾਲ ਰਾਜੇ ਨਾਲ ਗੱਲਬਾਤ ਕਰਾਉਣ ਵਾਸਤੇ, ਰਾਜ਼ੀਨਾਮਾ ਕਰਵਾਉਣ ਵਾਸਤੇ ਲੈ ਜਾਂਦਾ ਹੈ ਤੇ ਧੋਖੇ ਦੇ ਨਾਲ ਉਸ ਨੂੰ ਖਾਣੇ ਦੇ ਵਿੱਚ ਬੇਹੋਸ਼ੀ ਵਾਲੀ ਕੋਈ ਚੀਜ਼ ਦੇ ਕੇ ਉਹਨੂੰ ਬੇਹੋਸ਼ ਕਰਕੇ ਬੰਨ੍ਹ ਕੇ ਲੈ ਜਾਂਦਾ ਹੈ। ਲਿਖਾਰੀ ਲਿਖਦਾ ਹੈ ਕਿ ਦੁੱਲੇ ਨੇ ਹੋਸ਼ ਆਉਣ ਤੇ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਨਾਲ ਧੋਖਾ ਹੈ, ਉਹਨੇ ਆਤਮ ਹੱਤਿਆ ਕਰ ਲਈ। ਪਰ ਖੋਜਾਂ ਮੁਤਾਬਕ ਉਹ ਆਤਮ ਹੱਤਿਆ ਨੂੰ ਬਦਲ ਦਿੰਦੇ ਨੇ। ਖੋਜਾਂ ਮੁਤਾਬਕ ਰਾਜੇ ਨੇ ਅਣਖ ਦੇ ਪ੍ਰਤੀਕ ਅਤੇ ਆਉਣ ਵਾਲੇ ਸਮੇਂ ਦੇ ਕਾਲ ਨੂੰ ਦੁੱਲੇ ਭੱਟੀ ਨੂੰ 30 ਸਾਲ ਦੀ ਉਮਰ ਦੇ ਵਿੱਚ ਸੰਨ 1599 ਦੇ ਵਿੱਚ ਫਾਂਸੀ ਦੇ ਕੇ ਮਰਵਾ ਦਿੱਤਾ ਸੀ। ਦੁੱਲੇ ਦੀਆਂ ਜਿਹੜੀਆਂ ਆਖਰੀ ਰਸਮਾਂ ਸਨ, ਉਹ ਸੂਫੀ ਸੰਤ ਸ਼ਾਹ ਹੁਸੈਨ ਨੇ ਨਿਭਾਈਆਂ। ਦੁੱਲੇ ਦੀ ਕਬਰ ਲਾਹੌਰ ਦੇ ਮਿਆਣੀ ਸ਼ਹਿਰ ਕਬਰਸਤਾਨ ਵਿੱਚ ਅੱਜ ਵੀ ਬਣੀ ਦੱਸੀ ਜਾਂਦੀ ਹੈ। ਬਹੁਤ ਅਜਿਹੇ ਯੋਧੇ, ਸੂਰਮੇ ਤੇ ਜਰਨੈਲ ਹੋਏ ਹਨ, ਜਿਨ੍ਹਾਂ ਨੇ ਹਮੇਸ਼ਾ ਦੂਜਿਆਂ ਲਈ ਜਾਨਾਂ ਕੁਰਬਾਨ ਕੀਤੀਆਂ ਤੇ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਖਾਤਰ ਆਪਣੀਆਂ ਜਿਹੜੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਨੇ। ਅੱਜ ਬਹੁਤ ਵਿਰਲੇ ਦੁੱਲੇ ਭੱਟੀ ਜੰਮਦੇ ਨੇ, ਜੰਮਦੇ ਵੀ ਨੇ ਤੇ ਨਾਲ ਰਾਖਸ਼ ਬੁੱਧੀ ਲੋਕ ਵੀ ਜੰਮਦੇ ਨੇ। ਸੁੰਦਰ ਮੁੰਦਰੀਏ ਦੀ ਇੱਜ਼ਤ ਬਚਾਉਣ ਵਾਲੇ ਅੱਜ ਵੀ ਦੁੱਲੇ ਭੱਟੀ ਜਿਉਂਦੇ ਨੇ ਤੇ ਪਰ ਅੱਜ ਦੇ ਹਾਲਾਤਾਂ ਨੇ, ਅੱਜ ਦੇ ਸਮਾਜ ਨੇ, ਅੱਜ ਨੇ ਜਿਹੜਾ ਸੋਚ ਨੂੰ ਇੰਨਾ ਗਟਰ ਬਣਾ ਦਿੱਤਾ ਏ ਤੇ ਜਿੱਥੇ ਟਿਕਟੌਕ ਜਾਂ ਫੇਸਬੁੱਕ ਦੇ ਉੱਤੇ ਰੀਲਾਂ ਬਣਾ ਬਣਾ ਕੇ ਜਿਹੜੀਆਂ ਭੈੜੀਆਂ ਚੜ੍ਹਾਈਆਂ ਜਾਂਦੀਆਂ ਨੇ, ਉਹ ਸਮਾਜ ਨੂੰ ਗੰਦਲਾ ਕਰ ਰਹੀਆਂ ਨੇ ਤੇ ਸਮਾਜ ਨੂੰ ਚੰਗੀ ਸੇਧ ਦੇਣ ਦੀ ਬਜਾਏ ਮਾੜੀ ਸੇਧ ਦਿੰਦੀਆਂ ਨੇ। ਤੋ ਲੋਹੜੀ ਵੇ ਲੋਹੜੀ ਤੇਰੀ ਜੀਵੇ ਜੋੜੀ ਦੇ ਅੱਜ ਕੁੜੀਆਂ ਦੇ ਕੋਲੋਂ ਗੀਤ ਸੁਣਦੇ ਹਾਂ ਤੇ ਲੋਹੜੀ ਵੇ ਲੋਹੜੀ ਉਸ ਮਾਂ ਨੂੰ, ਜਿਹੜੀ ਸੀਗੀ ਮਾਈ ਲੱਧੀ ਨੂੰ ਅਸੀਸ ਦਿੱਤੀ ਗਈ ਸੀ। ਇੱਕ ਰਾਜੇ ਦਾ ਪੁੱਤਰ ਜਿਹੜਾ ਸ਼ੇਖੂ ਸੀ ਤੇ ਦੂਜਾ ਪੁੱਤਰ ਉਹਦਾ ਆਪਣਾ ਦੁੱਲਾ ਭੱਟੀ ਸੀ। ਦੋਵਾਂ ਦਾ ਜਦੋਂ ਪਾਲਣ ਪੋਸ਼ਣ ਕੀਤਾ ਤੇ ਉੱਥੇ ਮਾਂ ਨੂੰ ਅਸੀਸ ਦਿੱਤੀ ਗਈ ਆ, ਲੋਹੜੀ ਵੇ ਲੋਹੜੀ ਤੇਰੀ ਜੀਵੇ ਜੋੜੀ, ਜਿਹੜੇ ਅੱਜ ਧੀਆਂ ਦੇ ਕੋਲੋਂ, ਭੈਣਾਂ ਦੇ ਕੋਲੋਂ ਗੀਤ ਸੁਣਦੇ ਹਾਂ। ਸੋ ਲੋਹੜੀ ਦੀਆਂ ਸਭ ਨੂੰ ਮੁਬਾਰਕਾਂ। ਅੱਜ ਮੇਰੇ ਹੱਥ ਇੱਕ ਅਹਿਮ ਜਾਣਕਾਰੀ ਲੱਗੀ ਸੀ, ਜ਼ਰੂਰ ਜੀ ਕੀਤਾ ਕਿ ਤੁਹਾਡੇ ਨਾਲ ਸਾਂਝੀ ਕਰਾਂ। ਤੇ ਇਹ ਅਜਿਹੇ ਤਿਉਹਾਰ ਜਿਨ੍ਹਾਂ ਦੇ ਪਿੱਛੇ ਕਈ ਸੱਚਾਈਆਂ ਛੁਪੀਆਂ ਹੁੰਦੀਆਂ ਨੇ, ਉਹਨਾਂ ਨੂੰ ਜਾਣਨ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਨਾਲ ਬਹੁਤ ਜਲਦ ਹਾਜ਼ਰ ਹੋਵਾਂਗੇ।